ਦਰਸ਼ਕੋ, ਆਹ ਮਾੜੀ ਜਿਹੀ ਮਾਰਿਓ ਨਿਗਾਹ। ਆਪਾਂ ਆਏ ਆ ਨਾ ਜੰਮੂ ਦੇ ਵਿੱਚ। ਜੰਮੂ ਦੇ ਵਿੱਚ ਆਹ ਤੁਸੀਂ ਦੇਖਿਆ ਮੱਛੀ ਦਾ ਮੂੰਹ ਜਿਹਾ ਬਣਿਆ ਵਾ, ਤੁਹਾਨੂੰ ਦਿਖਦਾ ਹੋਣਾ। ਕਹਿੰਦੇ ਵੀ ਇੱਥੇ ਭਾਂਤ ਭਾਂਤ ਦੀਆਂ ਮੱਛੀਆਂ ਨੇ, ਇੱਕ ਤੋਂ ਇੱਕ, ਜਾਣੀ ਹਰ ਇੱਕ ਲਹਿਦੀ ਲਹਿਦੀ ਕਿਸਮ ਦੀਆਂ। ਆਹ ਕਿਲ੍ਹਾ ਆ ਜਾਂਦਾ, ਬਹੁਤ ਕਿਲ੍ਹੇ ਦੇ ਨਾਲ ਹੀ ਆ ਇਹ। 30 ਕੁ ਰੁਪਈਏ ਦੀ ਟਿਕਟ ਆ, ਕੋਈ ਬਾਹਲਾ ਕੰਮ ਨਹੀਂ ਹੈਗਾ ਬੜਾ। ਆ ਜਾਓ ਹੁਣ ਆਪਾਂ ਗਾਹਾਂ ਆ ਕੇ ਦੇਖਦੇ ਹਾਂ ਵੀ ਕਈਆਂ ਜਿਹੀਆਂ ਮੱਛੀਆਂ ਨੇ ਵਿੱਚ। ਆਹ ਦੇਖ ਲਓ ਦਰਸ਼ਕੋ, ਆਹ ਆ ਗਈਆਂ ਉਹ ਮੱਛੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਲਹਿਦੀਆਂ ਲਹਿਦੀਆਂ ਕਿਸਮ ਦੀਆਂ ਮੱਛੀਆਂ ਨੇ। ਆਹ ਦੇਖ ਲਓ, ਆਹ ਇਹਨਾਂ ਦੇ ਬਣਾਏ ਵੇ ਨੇ। ਦੇਖ ਲਓ, ਨਾਲੇ ਕੋਈ ਕੰਮ ਨਹੀਂ ਮਹਿੰਗਾ ਹੈਗਾ। ਜੇ ਤੁਸੀਂ ਜੰਮੂ ਆਵੋ ਤਾਂ ਬੱਚਿਆਂ ਨੂੰ ਜ਼ਰੂਰ ਦਿਖਾਇਓ। ਤੇ ਆਹ ਆਪਾਂ ਤੁਹਾਨੂੰ ਗਾਹਾਂ ਜਿਵੇਂ ਇੱਕ ਨਾ ਕੰਧ ਆ, ਉਹਦੇ ਵਿੱਚ ਇਹਨਾਂ ਨੇ ਇਹ ਬਣਾ ਕੇ ਲਾਇਆ ਵਾ ਸਾਰਾ ਕੁਛ। ਆਹ ਦੇਖ ਲਓ ਤੁਸੀਂ।
ਆਪਣਾ ਔਰੇਂਜ ਕਲਰ ਦੀ ਇਹ ਹੈਗੀਆਂ ਵਾ ਪੈਰਟ ਫਿਸ਼।
ਆਹ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਤੁਸੀਂ ਐਂ ਦੇਖੋ ਵੀ ਕਲਰ ਕਿੰਨੇ ਸੋਹਣੇ ਨੇ ਮੱਛੀਆਂ ਦੇ। ਤੇ ਇੱਧਰ ਦੇਖ ਲਓ, ਆਹ ਆ ਗਈਆਂ, ਠੀਕ ਹੈ ਨਾ?
ਰੈੱਡ ਚਾਪ।
ਤੇ ਆਹ ਕਰੋ ਗੌਰ ਮਾੜੀ ਜਿਹੀ।
ਗੋਲਡ ਐਂਡ ਰੈੱਡ ਕੈਪ। ਥੱਲੇ ਥੱਲੇ ਵਾਲੀ ਸਹੀ ਆ ਜਾਊ, ਕਿਉਂਕਿ ਨਾ ਲੋਕਾਂ ਦੇਖ ਦੇਖ ਕੇ ਝਰੀਟਾਂ ਮਾਰੀਆਂ ਪਈਆਂ ਸਕਰੀਨ ਸ਼ੀਸ਼ਿਆਂ ਦੇ ਵਿੱਚ।
ਇਹ ਦੇਖੋ। ਆਹ ਮਾਰ ਲਓ ਥੱਲੇ ਨਜ਼ਰ।
ਰੈੱਡ ਕੈਪ।
ਆਮ ਆਪਣੇ ਘਰਾਂ 'ਚ ਵੀ ਬਣਾਏ ਪਏ ਹੁੰਦੇ ਨੇ ਇਹ।
ਬਲੈਕ ਮੋਰ।
ਪਰ ਤੁਸੀਂ ਆਹ ਦੇਖੋ, ਉਰੇ ਜਾਣੀ ਆਏਂ ਆ ਵੀ ਬਾਈ ਕੱਲੀ ਕੱਲੀ ਭਾਂਤ ਭਾਂਤ ਦੀ ਮੱਛੀ, ਹਰ ਇੱਕ ਇੱਕ ਕਿਸਮ ਦੀ ਮੱਛੀ ਆ।
ਬਲੈਕ ਉਹਦੇ ਹੋਰ ਹਿਸਾਬ ਦੇ ਸਹੀ ਨਹੀਂ ਆ ਰਹੀ, ਸਕ੍ਰੈਚ ਵੱਧ ਪਾਏ ਹੋਏ ਆ।
ਮੈਂ ਤੁਹਾਨੂੰ ਗਾਹਾਂ ਦਿਖਾ ਲੈਂਦੇ ਹਾਂ, ਆਪਾਂ ਗਾਹਾਂ ਦੇਖਦੇ ਹਾਂ। ਆਹ ਦੇਖੋ, ਇਹ ਬਾਈ ਹੈਗੀਆਂ ਨੇ ਫਾਸਟ ਮੱਛੀਆਂ, ਇਹ ਜਿਹੜੀਆਂ ਜ਼ਿਆਦਾ ਤੇਜ਼ ਨੇ ਉਹ ਨੇ। ਤੇ ਬਾਕੀ ਆਹ ਦੇਖੋ ਤੁਸੀਂ, ਆਹ ਚੱਲਦੀਆਂ ਨੇ, ਆਹ ਫਿਰ ਰਹੀਆਂ, ਦੇਖੋ ਹੈ ਨਾ ਕਮਾਲ ਦੀਆਂ। ਮਾੜੀ ਜਿਹੀ ਗੌਰ। ਹੁਣ ਆਪਾਂ ਗਾਹਾਂ ਚੱਲਦੇ ਹਾਂ, ਉੱਥੇ ਜ਼ਿਆਦਾ ਵੱਡੇ ਆ ਜਾਂਦੇ ਨੇ, ਜਿਹੜੇ ਵੱਡੇ ਬਣਾਏ ਵੇ ਨੇ ਉਹਨਾਂ ਨੇ। ਆਹ ਦੇਖਿਓ ਮਾੜਾ ਜਿਹਾ, ਹੈ ਨਾ ਨਜ਼ਾਰੇਦਾਰ ਚੀਜ਼। ਇਹਨਾਂ ਨੂੰ ਲੱਗਦੀ ਆ ਮਾੜੀ ਜਿਹੀ ਆਜ਼ਾਦੀ ਪੂਰੀ। ਉਹਨਾਂ ਦਾ ਵਿਚਾਰੀਆਂ ਦਾ ਮਾੜਾ ਜਿਹਾ ਕੈਦਖਾਨਾ ਜਿਹੀ ਲੱਗਿਆ ਮੈਨੂੰ।
ਚਲਿਏ।
ਹੈ ਨਾ?
ਕਹਿੰਦੇ ਐ ਨੂੰ ਪੂਰੇ ਆ ਦਿਖਾਈ ਕਿ
ਤੇ ਆ ਜਾਓ ਆਪਾਂ ਫਿਰ ਆ ਗਾਹਾਂ ਹੋਰ ਦੇਖਦੇ ਹਾਂ।
ਇਕੱਠੀਆਂ ਕਰਕੇ ਲਿਆਂਦੀਆਂ ਹੋਣਗੀਆਂ। ਆਹ ਇਧਰ ਅੱਡ ਅੱਡ ਤੁਰੀਆਂ ਫਿਰਦੀਆਂ।
ਤੇ ਆਹ ਦੇਖ ਲਓ ਕਿਵੇਂ ਕਿੰਨੀਆਂ ਲੱਗਦੇ ਨਾ ਐਨ ਵੀ ਜਿਵੇਂ ਸਮੁੰਦਰ 'ਚ ਫਿਰਦੇ ਹੁੰਨੇ ਆਪਾਂ। ਬਣੀ ਵੀ ਹੈ ਨਾ ਗੱਲ ਪੂਰੀ। ਊਂ ਵੀ ਉੱਪਰੋਂ ਦੇਖੋ ਤੁਸੀਂ, ਐ ਬਾਰਿਸ਼ ਜਿਹੀ ਹੁੰਦੀ ਆ। ਚੀਜ਼ ਨਜ਼ਾਰੇਦਾਰ, ਬਹੁਤ ਵਧੀਆ ਚੀਜ਼ ਬਣਾਈ ਵੀ ਆ। ਤੁਸੀਂ ਜੇ ਆ ਕੇ ਦੇਖੋ ਨਾ ਵੀ ਐਂ ਲੱਗਾ ਹੁੰਦਾ ਜਿਵੇਂ ਆਪਾਂ ਸਮੁੰਦਰ 'ਚ ਫਿਰਦੇ ਹੁੰਨੇ ਆ ਨਾ, ਤੇ ਉਸ ਕਿਸਮ ਦਾ ਮਾਹੌਲ ਜਿਹਾ ਉਰੇ ਦਿੱਤਾ ਵਾ। ਆਹ ਦੇਖੋ ਤੁਸੀਂ, ਆਹ ਦੇਖੋ ਕੈਟ ਫਿਸ਼, ਜਿਹੜੀ ਕਹਿੰਦੇ ਜਿਹੜੀਆਂ ਜ਼ਿਆਦਾ ਫਾਸਟ ਹੁੰਦੀਆਂ ਨੇ ਕੈਟ ਫਿਸ਼। ਹੈ ਨਾ ਨਜ਼ਾਰੇਦਾਰ ਚੀਜ਼, ਦੇਖੋ ਕਿੰਨੀ ਸੋਹਣੀਆਂ ਲੱਗਦੀਆਂ ਨੇ। ਤੇ ਆਜੋ ਆਪਾਂ ਗਾਹਾਂ ਹੋਰ ਦੇਖਦੇ ਹਾਂ, ਕਿਉਂਕਿ ਇਹ ਬਾਈ ਕਾਫੀ ਵੱਡਾ, ਕੋਈ ਇਹ ਨਹੀਂ ਹੈਗਾ ਵੀ ਛੋਟਾ ਮੋਟਾ, ਕਾਫੀ ਵੱਡਾ। ਆਹ ਦੇਖੋ ਤੁਸੀਂ, ਜੇ ਤੁਸੀਂ ਜੰਮੂ ਆਓ ਤਾਂ ਉਰੇ ਤੁਸੀਂ ਆ ਸਕਦੇ ਹੋ, ਇਹ ਬਾਹੂ ਕਿਲੇ ਦੇ ਨਾਲ ਹੀ ਪੈ ਜਾਂਦਾ। ਆਹ ਦੇਖ ਲਓ, ਪਰ ਜਾਣੀ ਇੱਥੇ ਹਰ ਇੱਕ ਚੀਜ਼ ਦੀ, ਮੱਛੀ ਦੀ ਕੱਲੀ ਕੱਲੀ ਦੀ ਜਾਣਕਾਰੀ ਦੱਸੀ ਵੀ ਆ ਉਹਨਾਂ ਨੇ ਵੀ ਕਿਹੜੀ ਕਿਵੇਂ ਆ। ਇਹ ਚੀਕਾਂ ਦੀਆਂ ਪਈਆਂ ਵੀਆਂ ਨੇ, ਕੁਛ ਨਹੀਂ ਆਉਂਦੀਆਂ ਉਹਦੇ ਵਿੱਚ ਕੈਮਰੇ ਦੇ ਵਿੱਚ, ਕਿਉਂਕਿ ਲੋਕਾਂ ਨੇ ਕੁਛ ਚੀਕਾਂ ਦੀਆਂ ਜ਼ਿਆਦਾ ਪਾਈਆਂ ਵੀਆਂ ਨੇ। ਆਹ ਦੇਖੋ ਬਈ, ਇੱਕ ਚੀਜ਼ ਮੈਂ ਦੇਖਿਆ, ਇਹਨਾਂ ਨੂੰ ਜਿਹੜਾ ਮਾਹੌਲ ਦਿੱਤਾ ਵਾ ਨਾ, ਉਹ ਉਹੀ ਸਮੁੰਦਰੀ ਜਿਹਾ ਮਾਹੌਲ ਦਿੱਤਾ ਵਾ। ਦੇਖੋ ਤੁਸੀਂ, ਹੈ ਨਾ ਸ਼ਾਨਦਾਰ ਚੀਜ਼ ਦੇਖਣੇ ਵਾਲੀ। ਪਹਿਲਾਂ ਅਸੀਂ ਵੀ ਘੋਲ ਜੀ ਕਰਦੇ ਸੀ ਵੀ ਕੀ ਆ, ਚੱਲ ਮੱਛੀਆਂ ਹੀ ਨੇ, ਪਰ ਇੱਥੇ ਆ ਕੇ ਪਤਾ ਲੱਗਿਆ ਵੀ ਇਹ ਤਾਂ ਯਾਰ ਚੀਜ਼ ਇਹ ਬੜੀ ਸੋਹਣੀ ਆ। ਵੀ ਹੋਰ ਕੁਝ ਦੇਖਿਆ ਉਰੇ ਥਕਾਵਟ ਲਹਿ ਗਈ ਦੇਖ ਕੇ। ਅੱਜ ਸ਼ਾਮ ਹੋ ਗਈ ਸਾਨੂੰ ਇੱਥੇ, ਪਰ ਇਹ ਦੇਖਿਆ ਵੀ ਸਾਨੂੰ ਸਾਡੀ ਥਕਾਵਟ ਲਹਿ ਗਈ ਉਰੇ ਆ ਕੇ। ਇਹ ਦੇਖੋ, ਇਹਦੇ ਵਿੱਚ ਬਈ ਮੈਨੂੰ ਮੱਛੀ ਮੁੱਛੀ ਤਾਂ ਕੋਈ ਦੀਂਹਦੀ ਨਹੀਂ ਹੈਗੀ। ਇਹਦੇ ਵਿੱਚ ਤਾਂ ਕੋਈ ਮੈਨੂੰ ਰੜਕੀ ਨਹੀਂ ਹੈਗੀ ਮੱਛੀ ਕੀ ਆ। ਤੇ ਇੱਧਰ ਆ ਜਾਓ, ਬਾਕੀ ਆਹ ਦੇਖ ਲਓ, ਆਹ ਦੇਖੋ, ਆਹ ਦੇਖ ਲਓ, ਆਹ ਦੇਖੋ ਤੁਸੀਂ, ਬਹੁਤ ਵੱਡੇ ਵੱਡੇ ਬਾਈ ਖਾਨੇ ਬਣਾਏ ਨੇ ਜਿਨ੍ਹਾਂ ਦੇ ਵਿੱਚ ਇਹ ਮੱਛੀਆਂ ਹੈ ਨੇ। ਆਹ ਦੇਖ ਲਓ ਤੇ ਇੱਧਰ ਕਰ ਲਓ ਗੌਰ, ਹੈ ਨਾ ਕਮਾਲ ਦੀ ਚੀਜ਼। ਆਹ ਦੇਖੋ ਕਿੱਡੇ ਕਿੱਡੇ ਮੱਛ ਨੇ। ਹੁਣ ਆ ਗਏ ਆਪਾਂ ਥੋੜ੍ਹੀਆਂ ਵੱਡੀਆਂ ਦੇ ਵਿੱਚ। ਹੁਣ ਤੁਸੀਂ ਇੱਧਰੋਂ ਟਰਾਈ ਕਰੋ, ਇੱਧਰੋਂ ਪੈਦਾ ਚਾਨਣਾ ਯਾਰ ਇਹ ਹੈ। ਬਾਕੀ ਪਰਲੇ ਪਾਸੇ ਜਾ ਕੇ ਦੇਖਦੇ ਹਾਂ, ਹੋਰ ਗੌਰ ਕਰਦੇ ਹਾਂ ਵੀ ਜੇ ਆਪਾਂ ਫਰੇਮ 'ਚ ਆ ਜਾਣ ਤੁਹਾਨੂੰ ਦਿਖਣ। ਆਹ ਦੇਖੋ ਕਿੱਡੇ ਕਿੱਡੇ ਮੱਛ ਨੇ, ਦੇਖਿਓ ਕਿੱਡੀਆਂ ਕਿੱਡੀਆਂ ਮੱਛੀਆਂ ਨੇ। ਆਹ ਫਿਰ ਰਹੀ ਹੈ ਇੱਕ, ਆ ਰਹੀ ਆ, ਕਰਿਓ ਗੌਰ। ਆਹ ਦੇਖੋ, ਆਹ ਥੱਲੇ ਖੜੀਆਂ ਨੇ ਬਾਈ। ਦੇਖੋ ਮੱਛੀਆਂ ਕਿੱਡੀਆਂ ਕਿੱਡੀਆਂ ਮੱਛੀਆਂ ਨੇ। ਇਹ ਬਹੁਤ ਵਧੀਆ ਬਾਈ ਚੀਜ਼ ਆ, ਤੁਸੀਂ ਇੱਥੇ ਆਓ, ਆਹ ਦੇਖ ਲਓ ਆ ਕੇ। ਤੇ ਇੱਧਰ ਆ ਗੌਰ ਕਰੀ ਜਾਇਓ, ਗਾਹਾਂ ਗਾਹਾਂ ਹੌਲੀ ਹੌਲੀ ਆਪਾਂ ਦੇਖਦੇ ਜਾਂਦੇ ਹਾਂ ਸਾਰੀਆਂ। ਤੇ ਆਹ ਦੇਖ ਲਓ ਬਾਈ, ਆਹ ਖਾਨਾ ਜਿਹਾ ਬਣਿਆ ਇੱਕ। ਤੇ ਆਹ ਦੇਖੋ, ਗਾਹਾਂ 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 ਦੇਖਦੇ ਜਾਂਦੇ ਹਾਂ। ਹੈ ਨਾ ਕਮਾਲ ਦੀ ਚੀਜ਼ ਆ। ਜੇ ਤੁਸੀਂ ਜੰਮੂ ਆਵੋ ਤਾਂ ਮੇਰਾ ਤੁਹਾਡੇ ਲਈ ਇਹ ਉਹ ਆ ਵੀ ਸੁਜੈਸ਼ਨ ਆ ਵੀ ਤੁਸੀਂ ਇੱਥੇ ਤੇ ਜ਼ਰੂਰ ਆ ਕੇ ਜਾਇਓ, ਕਿਉਂਕਿ ਬਹੁਤ ਵਧੀਆ ਜਾਣੀ ਚੀਜ਼ ਇੱਥੇ। ਇਹ ਨਹੀਂ ਹੈਗਾ ਕੋਈ ਗਰਮੀ ਅੰਦਰ ਬਾਈ ਏਸੀ ਲੱਗੇ ਨੇ, ਤੁਸੀਂ ਗਰਮੀਆਂ ਦੇ ਵਿੱਚ ਵੀ ਆਵੋ। ਆਹ ਦੇਖੋ, ਹੈ ਨਾ ਕਮਾਲ ਦੀ ਚੀਜ਼। ਤੇ ਆਹ ਦੇਖੋ, ਇਹ ਕੋਈ ਲਹਿਦੀ ਕਿਸਮ ਆ, ਹਰ ਇੱਕ ਕਿਸਮ ਦਾ ਉੱਪਰ ਬਾਈ ਦਿੱਤਾ ਵਾ ਇਹਨਾਂ ਨੇ, ਡਿਟੇਲ ਦਿੱਤੀ ਵੀ ਆ ਵੀ ਜਿਹੜੀ ਵੀ ਕਿਸਮ ਆ ਉਹਦੀ ਡਿਟੇਲ ਦਿੱਤੀ ਵੀ ਆ। ਤੁਸੀਂ ਆ ਕੇ ਜਦੋਂ ਦੇਖੋਗੇ ਤਾਂ ਆਪ ਤੁਸੀਂ ਬਿਹਤਰ ਪੜ੍ਹੇਂਗੇ ਉਹ ਆ ਕੇ। ਆਪਾਂ ਤਾਂ ਤੁਹਾਨੂੰ ਜਿਹੜਾ ਕੰਮ ਆ ਵੀ ਦਿਖਾਉਣ ਦਾ ਉਹ ਦਿਖਾ ਦੇ। ਆਪਾਂ ਸੀਗੇ ਕਸ਼ਮੀਰ ਦੇ, ਜੰਮੂ ਕਸ਼ਮੀਰ ਦੇ ਟੂਰ 'ਤੇ ਸੀਗੇ ਆਪਾਂ, ਤੇ ਗਾਂਹ ਜਾਣਾ ਫਿਰ ਤੁਹਾਨੂੰ ਗਾਹਾਂ ਦਿਖਾਵਾਂਗੇ ਅਗਲੇ ਨਜ਼ਾਰੇ। ਆਹ ਦੇਖੋ ਕਈਆਂ ਜਿਹੀਆਂ ਮੱਛੀਆਂ ਨੇ। ਪਹਿਲਾਂ ਤਾਂ ਆਪਾਂ ਇਹੀ ਹੈਰਾਨ ਰਹਿ ਜਾਂਦੇ ਹਾਂ ਬਈ ਮੱਛੀਆਂ ਦੇ ਨਸਲਾਂ ਦੇਖ ਕੇ। ਵੈਸੇ ਬਹੁਤ ਘੱਟ ਨੇ ਉਰੇ, ਕੋਈ ਇੰਨੀਆਂ ਜ਼ਿਆਦਾ ਵੀ ਨਹੀਂ ਹੈਗੀਆਂ, ਪਰ ਜਿੰਨੀਆਂ ਵੀ ਹੈ ਨੇ ਬਹੁਤ ਕਮਾਲ ਨੇ ਬਾਈ, ਬਹੁਤ ਕਮਾਲ। ਆਹ ਦੇਖੋ, ਹੈ ਨਾ ਕਮਾਲ ਦੀ ਚੀਜ਼। ਤੇ ਬਾਕੀ ਤੁਸੀਂ ਆਪਣਾ ਆ ਕੇ ਵਿਜ਼ਿਟ ਕਰ ਸਕਦੇ ਹੋ ਇੱਥੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਿਓ। ਮਿਹਰਬਾਨੀ, ਧੰਨਵਾਦ।